ਓਏ, ਮੁੰਡਾ ਵੀ ਨਾਲ ਲੈ ਕੇ ਆਇਆ।
ਇਧਰ ਡਾਲੀਏ ਤੋਂ।
ਮੇਰੇ ਮੂੰਹ ਦੇ ਮਾਰ ਤੋਂ ਪਤਾ ਨਹੀਂ।
ਜਿਹੜਾ ਅੱਜ ਖੂਨਦਾਨ ਕੈਂਪ ਲਗਾਇਆ ਗਿਆ ਦੂਸਰਾ।
ਅੱਜ ਸਵਰਗੀ ਸਰਦਾਰ ਅਵਤਾਰ ਸਿੰਘ ਜੀ ਦੀ ਯਾਦ ਵਿੱਚ ਦੂਸਰਾ ਬਲੱਡ ਕੈਂਪ ਲਗਾਇਆ ਗਿਆ ਹੈ। ਇਹ ਬੜੀ ਖੁਸ਼ੀ ਦੀ ਗੱਲ ਹੈ ਕਿਉਂਕਿ ਅੱਜ ਦੇ ਟਾਈਮ ਤੇ ਬੜੇ ਘੱਟ ਨੌਜਵਾਨ ਹੈ ਜੋ ਇਹ ਉਪਰਾਲਾ ਕਰਦੇ ਹੈ, ਆਪਣੇ ਬਜ਼ੁਰਗਾਂ ਨੂੰ ਯਾਦ ਕਰਦੇ ਹੈ। ਮੈਂ ਮੁਬਾਰਕਬਾਦ ਦਿੰਦਾ ਇਹਨਾਂ ਦੇ ਪਰਿਵਾਰ ਨੂੰ ਤੇ ਸਾਰੇ ਯੂਥ ਨੂੰ ਵੀ ਅਪੀਲ ਕਰਦਾ ਮੈਂ ਕਿ ਆਪਣੇ ਪਰਿਵਾਰ, ਆਪਣੇ ਜਿੰਨੇ ਪਰਿਵਾਰ ਦੇ ਅਤੇ ਬਜ਼ੁਰਗ ਦੇ ਕਦੀ ਭੁੱਲਣਾ ਨਹੀਂ ਚਾਹੀਦਾ, ਕਿਉਂਕਿ ਉਹਨਾਂ ਦੀ ਯਾਦ ਵਿੱਚ ਕੁਛ ਨਾ ਕੁਛ ਕਰਾਉਣਾ ਚਾਹੀਦਾ ਵੈ। ਇੱਕ ਵਾਰੀ ਫੇਰ ਮੈਂ ਸਭ ਨੂੰ ਇਹੀ ਅਪੀਲ ਕਰਦਾ ਮੈਂ ਕਿ ਵੱਧ ਤੋਂ ਵੱਧ ਖੂਨਦਾਨ ਲਗਵਾਉਣਾ ਚਾਹੀਦਾ ਤਾਂ ਕਿ ਕਿਸੇ ਦੀ ਜਾਨ ਬਚੇ। ਬਹੁਤ ਬਹੁਤ ਧੰਨਵਾਦ ਜੀ।
ਸਰ, ਖੂਨਦਾਨ ਕੈਂਪ ਵਿੱਚ ਆਏ ਹੋ?
ਦੇਖੋ, ਇਹ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਦੇ ਚਰਨਾਂ ਦੇ ਵਿੱਚ ਅੱਜ ਇਹ ਜਿਹੜਾ ਆਪਣੇ ਦਰਸ਼ਨ ਸਿੰਘ ਬੱਗਾ ਜੀ ਦੀ ਯਾਦ ਦੇ ਵਿੱਚ ਉਹਨਾਂ ਦੇ ਪੋਤੇ ਵੱਲੋਂ ਤੇ ਉਹਨਾਂ ਦੇ ਬੇਟੇ ਵੱਲੋਂ ਜੋ ਐਡਾ ਵੱਡਾ ਬਲੱਡ ਕੈਂਪ ਲਾਇਆ ਜਾ ਰਿਹਾ, ਮੈਂ ਸਮਝਦਾ ਰਕਤਦਾਨ ਮਹਾਨ ਦਾਨ ਆ। ਜਿਹੜਾ ਖੂਨਦਾਨ ਆ, ਇਹ ਤੋਂ ਉੱਤੇ ਕੋਈ ਦਾਨ ਨਹੀਂ ਗਿਣਿਆ ਗਿਆ, ਕਿਉਂਕਿ ਇਹ ਪਤਾ ਨਹੀਂ ਕਿਹੜੇ ਇੱਕ ਬੂੰਦ ਨੇ ਜਾ ਕੇ ਕਿਹੜੇ ਗਰੀਬ ਦੀ ਜਾਨ ਬਚਾ ਦੇਣੀ ਆ, ਕਿਹੜੇ ਮਜਬੂਰ ਦੀ ਜਾਨ ਬਚਾ ਦੇਣੀ ਆ ਔਰ ਕਿਹਦੇ ਲੇਖੇ ਲੱਗਣਾ ਤੁਹਾਡਾ ਖੂਨ। ਇਹ ਪ੍ਰਮਾਤਮਾ ਨੇ ਬਹੁਤ ਵਧੀਆ ਕਿਰਪਾ ਕੀਤੀ ਹੈ ਇਹਨਾਂ ਬੱਚਿਆਂ ਦੇ ਉੱਤੇ। ਸਾਰੇ ਰਲ ਕੇ ਯੰਗ ਬੁਆਏ ਜਿੰਨੇ ਵੀ ਇਕੱਠੇ ਹੋਏ ਆ, ਸਾਰਿਆਂ ਨੇ ਇਹ ਜਿਹੜਾ ਬਲੱਡ ਕੈਂਪ ਲਾਇਆ ਵਾ, ਇਹ ਬਹੁਤ ਵਧੀਆ ਉਪਰਾਲਾ। ਹਰ ਬੰਦੇ ਨੂੰ, ਹਰ ਬੱਚੇ ਨੂੰ ਅੱਜ ਦੇ ਯੁੱਗ ਦੇ ਵਿੱਚ ਇਹ ਦਾਨ ਜਿਹੜਾ ਦੇਣਾ ਜ਼ਰੂਰੀ ਆ, ਕਿਉਂਕਿ ਇਹ ਬਲੱਡ ਦੇਣ ਨਾਲ ਤੁਹਾਡਾ 24 ਘੰਟਿਆਂ ਦੇ ਵਿੱਚ ਫੇਰ ਉਹੋ ਜਿਹਾ ਹੀ ਸਰਕਲ ਹੋ ਜਾਂਦਾ ਬਲੱਡ ਦਾ, ਕਿਉਂਕਿ ਜੇ ਤੁਹਾਡੀ ਇੱਕ ਬੂੰਦ ਨੇ ਪਤਾ ਨਹੀਂ ਕਿਹੜੇ ਗਰੀਬ ਦੀ ਜਾ ਕੇ ਜਾਨ ਬਚਾ ਦੇਣੀ ਆ। ਔਰ ਬਜ਼ੁਰਗਾਂ ਨੂੰ ਬਹੁਤ ਵਧੀਆ ਸ਼ਰਧਾਂਜਲੀ ਆ, ਔਰ ਬਜ਼ੁਰਗ ਵੀ ਅੱਜ ਇਹਨਾਂ ਨੂੰ ਆਸ਼ੀਰਵਾਦ ਦਿੰਦੇ ਹੋਣੇ ਆਪਣੇ ਪੋਤੇ ਤੇ ਆਪਣੇ ਬੇਟੇ ਨੂੰ, ਜਿਹੜਾ ਐਡਾ ਨੇਕੀ ਵਾਲਾ ਕੰਮ ਧੰਨ ਧੰਨ ਬਾਬਾ ਦੀਪ ਸਿੰਘ ਦੇ ਚਰਨਾਂ ਦੇ ਵਿੱਚ ਐਡਾ ਵੱਡਾ ਬਲੱਡ ਕੈਂਪ ਲਾ ਕੇ ਜਿਹੜਾ ਇਹ ਰਕਤਦਾਨ ਆ, ਮਹਾਨ ਦਾਨ ਆ। ਮੈਂ ਅੱਜ ਦੇ ਦਿਨ ਦੀ ਇਹਨਾਂ ਦੇ ਸਾਰੇ ਪਰਿਵਾਰ ਨੂੰ ਔਰ ਜਿੰਨੇ ਬਲੱਡ ਦੇਣ ਵਾਲੇ ਸਾਥੀ ਨੇ, ਇਹਨਾਂ ਸਾਰਿਆਂ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਔਰ ਬਾਬਾ ਦੀਪ ਸਿੰਘ ਅੱਗੇ ਅਰਦਾਸ ਕਰਦਾ ਕਿ ਮਾਲਕਾ, ਇਹਨਾਂ ਤੇ ਸਾਰਿਆਂ ਤੇ ਆਪਣੀ ਕਿਰਪਾ ਬਣਾ ਕੇ ਰੱਖੀਂ, ਇਸੇ ਤਰ੍ਹਾਂ ਹੀ ਸਮਾਜ ਔਰ ਆਪਣੇ ਦੇਸ਼ ਤੇ ਆਪਣੇ ਪਰਿਵਾਰ ਦੀ ਸੇਵਾ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਰਾਜਨੀਤਿਕ ਤੇ ਸਮਾਜਿਕ ਸ਼ਖਸੀਅਤਾਂ ਪਹੁੰਚੀਆਂ ਤੁਹਾਡੇ ਦਾਦਾ ਜੀ ਦੇ ਵੀ ਖੂਨਦਾਨ ਕੈਂਪ ਵਿੱਚ, ਦੂਸਰੀ ਜਿਹੜੀ ਬਰਸੀ ਦੇ ਵਿੱਚ ਖੂਨਦਾਨ ਮਹਾਨ ਕੈਂਪ ਲਾਇਆ, ਕੀ ਕਹਿਣਾ ਚਾਹੋਗੇ ਇਸ ਮੈਸੇਜ?
ਹਾਂਜੀ, ਮੈਂ ਬਹੁਤ ਬਹੁਤ ਧੰਨਵਾਦ ਆ ਜੀ ਹਰ ਇੱਕ ਸ਼ਖਸ ਦਾ ਜਿਹੜਾ ਇੱਥੇ ਪਹੁੰਚਿਆ। ਏਡੇ ਵੱਡੇ ਵੱਡੇ ਸ਼ਖਸੀਅਤਾਂ ਨੇ ਪਹੁੰਚ ਕੇ ਇੱਥੇ ਮੇਰਾ ਹੌਸਲਾ ਅਫਜ਼ਾਈ ਕੀਤੀ। ਤੇ ਦੂਜੀ ਗੱਲ, ਜਿਨ੍ਹਾਂ ਨੇ ਬਲੱਡ ਡੋਨੇਟ ਕੀਤਾ, ਹਰ ਇੱਕ ਬੰਦੇ ਨੇ ਵੱਧ ਚੜ੍ਹ ਕੇ ਆਪਣੇ ਉਤਸ਼ਾਹ ਦੇ ਨਾਲ, ਬੜੇ ਸਹਿਯੋਗ ਦੇ ਨਾਲ, ਮੈਨੂੰ ਕਹਿਣ ਦੀ ਲੋੜ ਨਹੀਂ ਪਈ ਵੀ ਜਿਨ੍ਹਾਂ ਨੇ ਆ ਕੇ ਤੇ ਬਲੱਡ ਡੋਨੇਟ ਕਰਨਾ ਆ, ਆਪ ਹੀ ਆ ਕੇ ਦਿੱਤਾ ਹੈ ਬਲੱਡ ਮੇਰੇ ਭਰਾਵਾਂ ਨੇ, ਤਾਂ ਉਹਦਾ ਬਹੁਤ ਸਕਸੈਸ ਬਣਾਇਆ ਸਾਡੇ ਬਲੱਡ ਡੋਨੇਸ਼ਨ ਕੈਂਪ ਨੂੰ। ਮੈਂ ਚਾਹੁੰਦਾ ਵੀ ਅੱਗੇ ਵੀ ਮੇਰੇ ਭਰਾ ਇੱਦਾਂ ਹੀ ਸਾਥ ਦਿੰਦੇ ਰਹਿਣ, ਅਸੀਂ ਹਰ ਸਾਲ ਇੱਦਾਂ ਹੀ ਆਪਣੇ ਦਾਦਾ ਜੀ ਦੀ ਯਾਦ 'ਚ ਬਲੱਡ ਕੈਂਪ ਕਰਾਉਂਦੇ ਰਹੀਏ, ਤਾਂ ਕਿ ਸਮਾਜ ਦੀ ਸੇਵਾ ਵੀ ਹੁੰਦੀ ਰਹੇ, ਨਾਲੇ ਮੇਰੇ ਦਾਦਾ ਜੀ ਦਾ ਨਾਮ ਵੀ ਹਮੇਸ਼ਾ ਅਮਰ ਰਹੇ।
ਜਿਹੜਾ ਇਹ ਮਹਾਦਾਨ ਹੈ, ਇਹ ਬਹੁਤ ਵੱਡਾ ਦਾਨ ਹੈ। ਇਹ ਤੁਹਾਡੇ ਮਨ 'ਚ ਕਿੱਦਾਂ ਖਿਆਲ ਹੈ ਕਿ ਦਾਦਾ ਜੀ ਦੀ ਬਰਸੀ ਤੇ ਹੀ ਲਗਾਉਣਾ ਹੈ, ਕਿੱਦਾਂ ਖਿਆਲ ਹੈ?
ਦੇਖੋ ਜੀ, ਮੇਰਾ ਦਾਦਾ ਜੀ ਨਾਲ ਬਹੁਤ ਪਿਆਰ ਸੀ। ਉਹਨਾਂ ਦੀ ਡੈਥ ਤੋਂ ਬਾਅਦ ਮੈਨੂੰ ਸੀਗਾ ਵੀ ਉਹਨਾਂ ਦੇ ਲਈ ਤੇ ਉਹਨਾਂ ਦੇ ਇੱਕ ਨਾਮ ਦੇ ਯਾਦਗਾਰ ਬਣਾਉਣ ਦੇ ਲਈ ਕੁਛ ਨਾ ਕੁਛ ਐਫਰਟ ਕਰਾਂ। ਤੇ ਮੈਂ ਸੋਚਿਆ ਵੀ ਜੇ ਬਲੱਡ ਡੋਨੇਟ ਕੀਤਾ ਜਾਊਗਾ, ਇਹਦੇ ਵਰਗਾ ਦਾਨ ਕੋਈ ਵੀ ਨਹੀਂ ਹੈਗਾ ਜੀ। ਬਾਕੀ ਹਰ ਚੀਜ਼ ਆਪਾਂ ਮੁੱਲ ਖਰੀਦ ਕੇ ਲਿਆ ਸਕਦੇ, ਬਲੱਡ ਨਾ ਹੀ ਬਣ ਸਕਦਾ ਜੀ, ਡੋਨੇਟ ਹੀ ਕਰ ਸਕਦਾ ਹੈ ਵੱਧ ਤੋਂ ਵੱਧ। ਵੀ ਹਰ ਟਾਈਮ ਹਰ ਹਸਪੀਟਲ ਵਿੱਚ ਬਲੱਡ ਦੀ ਕਮੀ ਰਹਿੰਦੀ ਹੈ ਜੀ। ਜਦੋਂ ਆਪਾਂ ਮੇਰੇ ਦਾਦੇ ਬਿਮਾਰ ਵੀ ਸੀਗੇ ਤਾਂ ਉੱਥੇ ਵੀ ਜਾਂਦੇ ਸੀ, ਡੀਐਮਸੀ ਦੇ ਵਿੱਚ ਕਮੀ ਰਹਿੰਦੀ ਸੀ, ਬਲੱਡ ਬੜਾ ਔਖਾ ਮਿਲਦਾ ਸੀਗਾ। ਉਹ ਸੋਚਿਆ ਵੀ ਕਦੀ ਕਿਸੇ ਹੋਰ ਨੂੰ ਇਹ ਚੀਜ਼ ਪ੍ਰੋਬਲਮ ਨਾ ਆਵੇ ਤਾਂ ਅਸੀਂ ਜਿੰਨੀ ਕੁ ਹੋ ਸਕੇ ਮਦਦ ਕਰ ਸਕੀਏ।
ਸਰ, ਨੌਜਵਾਨਾਂ ਜਿੱਦਾਂ ਕਿ ਨਸ਼ੇ ਨੂੰ ਲੈ ਕੇ ਅੱਜ ਦੇ ਲੁਧਿਆਣੇ ਦੇ ਵਿੱਚ ਬਹੁਤ ਆਏ ਦਿਨ ਖਬਰਾਂ ਮਿਲਦੀਆਂ ਨਸ਼ੇ ਦੇ ਆਦੀ ਹੈ, ਨੌਜਵਾਨਾਂ ਨੂੰ ਕੀ ਮੈਸੇਜ ਦਓਗੇ ਤੁਸੀਂ ਹਮ
ਭਾਈ, ਨੌਜਵਾਨ ਬਹੁਤ ਵਧੀਆ ਕੰਮ ਕਰ ਰਹੇ ਨੇ। ਜਿਹੜੇ ਨਸ਼ੇ ਦੇ ਆਦੀ ਉਹ ਦਾ ਬਲੱਡ ਦੇ ਨਹੀਂ ਸਕਦਾ, ਪਰ ਇੱਥੇ ਸਾਰੇ ਨੌਜਵਾਨਾਂ ਨੇ ਬਲੱਡ ਦਿੱਤਾ ਆ ਤੇ ਆਪਾਂ ਇਹ ਸਮਝ ਸਕਦੇ ਵੀ ਨੌਜਵਾਨ ਗਲਤ ਪਾਸੋਂ ਹਟ ਕੇ ਚੰਗੇ ਪਾਸੇ ਲੱਗ ਰਹੇ ਆ, ਸਮਾਜ ਭਲਾਈ ਦੇ ਕੰਮਾਂ ਲਈ ਆਪਣਾ ਸਮਾਂ ਕੱਢ ਰਹੇ ਆ, ਟਾਈਮ ਦੇ ਰਹੇ ਆ ਤੇ ਬਹੁਤ ਜ਼ਿਆਦਾ ਐਫਰਟ ਵੀ ਕਰ ਰਹੇ ਆ ਜੀ।
ਕਿੰਨੇ ਕੁ ਯੂਨਿਟ ਹੋ ਚੁੱਕੇ ਹੁਣ ਤੱਕ?
150 ਪਲੱਸ ਯੂਨਿਟ ਹੋ ਸਕਦੇ, 250 ਪਲੱਸ ਦੇ ਅਸੀਂ ਲੈ ਕੇ ਚੱਲ ਰਹੇ ਆ, ਵੀ ਸ਼ਾਮ ਤੱਕ ਕਰਾਂਗੇ ਜੀ। ਠੀਕ ਹੈ।